ਸਤਿ ਸ਼੍ਰੀ ਅਕਾਲ ਜੀ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ ਤੇ ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪਸੰਦ ਵੀ ਜ਼ਰੂਰ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਣੀ ਅੱਜ ਦੀ ਕਹਾਣੀ। ਕੋਮਲ ਨੇ ਆਪਣੀ ਮੰਮੀ ਨੂੰ ਫੋਨ ਕੀਤਾ। ਹੈਲੋ ਮੰਮੀ। ਹਾਂ ਧੀਏ, ਕਿਵੇਂ ਹੈ ਤੂੰ? ਬਹੁਤ ਲੰਮੀ ਉਮਰ ਹੈ ਤੇਰੀ, ਅਸੀਂ ਤੈਨੂੰ ਹੀ ਯਾਦ ਕਰ ਰਹੇ ਸੀ। ਬਹੁਤ ਦਿਨ ਹੋ ਗਏ ਤੈਨੂੰ ਦੇਖੇ ਨੂੰ। ਤੂੰ ਤਾਂ ਬਸ ਘਰ ਪਰਿਵਾਰ ਵਿੱਚ ਹੀ ਰੁੱਝ ਗਈ ਹੈ, ਆਪਣੀ ਮਾਂ ਦੀ ਵੀ ਯਾਦ ਨਹੀਂ ਆਉਂਦੀ ਤੈਨੂੰ। ਕੋਮਲ ਰੋਂਦੇ ਹੋਏ ਬੋਲੀ, ਮਾਂ, ਅੱਜ ਵੀ ਉਸਨੇ ਮੇਰੇ ਤੇ ਹੱਥ ਚੁੱਕਿਆ ਹੈ। ਮੈਂ ਥੱਕ ਚੁੱਕੀ ਹਾਂ ਇਹਨਾਂ ਦਾ ਅੱਤਿਆਚਾਰ ਸਹਿੰਦੇ ਸਹਿੰਦੇ। ਹੁਣ ਮੈਂ ਹੋਰ ਨਹੀਂ ਸਹਿ ਸਕਦੀ, ਬਹੁਤ ਹੋ ਗਿਆ। ਗੱਲ ਕੀ ਹੈ ਧੀਏ, ਪਹਿਲਾਂ ਦੱਸ ਤਾਂ ਦੇ। ਮੰਮੀ, ਮੇਰੀ ਹਰ ਛੋਟੀ ਵੱਡੀ ਗਲਤੀ ਤੇ ਇਹ ਸਾਰੇ ਪਰਿਵਾਰ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੇ ਹਨ। ਆਖਿਰ ਮੈਂ ਵੀ ਇਨਸਾਨ ਹਾਂ, ਕੀ ਮੇਰੀ ਕੋਈ ਹੈਸੀਅਤ ਨਹੀਂ ਹੈ ਇਸ ਘਰ ਵਿੱਚ? ਤੂੰ ਸਹੀ ਕਹਿ ਰਹੀ ਹੈ, ਤੈਨੂੰ ਕਿਸੇ ਦੀ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਦੋ ਚਾਰ ਦਿਨ ਵਿੱਚ ਹੀ ਇਹਨਾਂ ਲੋਕਾਂ ਦੀ ਹਵਾ ਟਾਈਟ ਹੋ ਜਾਵੇਗੀ, ਦੇਖਿਓ। ਫਿਰ ਵੀ ਜੇ ਨਾ ਸੁਧਰੇ ਤਾਂ ਤਲਾਕ ਦਾ ਰਸਤਾ ਤਾਂ ਖੁੱਲ੍ਹਾ ਹੈ। ਬਹੁਤ ਸਹਿ ਲਿਆ ਤੂੰ, ਹੁਣ ਨਹੀਂ। ਮਾਂ ਬਲਵਿੰਦਰ ਕੌਰ ਉਸ ਨੂੰ ਦਿਲਾਸਾ ਦੇ ਰਹੀ ਸੀ। ਕੋਮਲ ਹਿਚਕੀਆਂ ਲੈ ਲੈ ਕੇ ਰੋ ਰਹੀ ਸੀ ਤੇ ਫਿਰ ਫੋਨ ਰੱਖ ਕੇ ਆਪਣਾ ਸਮਾਨ ਪੈਕ ਕਰਨ ਲੱਗੀ। ਪਰਮ ਉਸ ਨੂੰ ਸਮਾਨ ਪੈਕ ਕਰਦੇ ਹੋਏ ਦੇਖ ਕੇ ਬੋਲਿਆ, ਕਿੱਥੋਂ ਦੀ ਤਿਆਰੀ ਹੈ? ਤੁਹਾਨੂੰ ਕੀ, ਤੁਸੀਂ ਕਦੇ ਮੈਨੂੰ ਦੱਸਿਆ ਕਿ ਤੁਸੀਂ ਕਦੋਂ ਤੇ ਕਿੱਥੇ ਜਾਂਦੇ ਹੋ? ਆਪਣੀ ਫੈਮਿਲੀ ਦੇ ਸਾਹਮਣੇ ਮੈਨੂੰ ਬੇਇੱਜ਼ਤ ਕਰਦੇ ਸਮੇਂ ਸੋਚਦੇ ਹੋ ਕਿ ਮੈਂ ਤੇਰੀ ਘਰਵਾਲੀ ਹਾਂ, ਕੋਈ ਕੰਮ ਵਾਲੀ ਨਹੀਂ। ਪਤੀਦੇਵ, ਘਰਵਾਲੀ ਵੀ ਇਨਸਾਨ ਹੈ, ਕੋਈ ਰੋਬੋਟ ਨਹੀਂ ਜੋ ਤੁਹਾਡੇ ਇਸ਼ਾਰਿਆਂ ਤੇ ਨੱਚਦੀ ਰਹੇ। ਬਸ ਪਰਮ, ਹੁਣ ਪਾਣੀ ਸਿਰ ਤੋਂ ਉੱਪਰ ਜਾ ਚੁੱਕਿਆ ਹੈ। ਹੁਣ ਮੈਂ ਇੱਕ ਪਲ ਦੇ ਲਈ ਵੀ ਇੱਥੇ ਨਹੀਂ ਰਹੂੰਗੀ। ਜੇ ਮੈਂ ਤੈਨੂੰ ਇੰਨਾ ਹੀ ਖਟਕਦੀ ਸੀ, ਪਸੰਦ ਨਹੀਂ ਸੀ, ਤਾਂ ਤੁਸੀਂ ਮੇਰੇ ਨਾਲ ਵਿਆਹ ਹੀ ਕਿਉਂ ਕਰਵਾਇਆ? ਕੀ ਮੈਂ ਕੋਈ ਜ਼ਬਰਦਸਤੀ ਕੀਤੀ ਸੀ? ਕੋਮਲ, ਹੁਣ ਗੱਲ ਨਾ ਵਧਾ, ਇਹ ਸਾਡਾ ਪਰਿਵਾਰ ਹੈ। ਤੈਨੂੰ ਤੇਰੀਆਂ ਗਲਤੀਆਂ ਦੇ ਲਈ ਝਿੜਕ ਰਿਹਾ ਸੀ। ਤੂੰ ਪਾਪਾ ਜੀ ਨਾਲ ਬਹਿਸ ਨਾ ਕੀਤੀ ਹੁੰਦੀ ਤਾਂ ਮੈਨੂੰ ਵੀ ਗੁੱਸਾ ਨਾ ਆਉਂਦਾ। ਤੂੰ ਮੈਨੂੰ ਖਿਝਾ ਰਹੀ ਸੀ। ਪਰਮ ਬਹੁਤ ਦੇਰ ਤੱਕ ਉਸ ਨੂੰ ਮਨਾਉਣ ਦੀ ਕੋਸ਼ਿਸ਼ ਵਿੱਚ ਲੱਗਿਆ ਰਿਹਾ, ਪਰ ਕੋਮਲ ਤਾਂ ਜਿਵੇਂ ਕਸਮ ਖਾ ਕੇ ਹੀ ਬੈਠੀ ਹੋਈ ਸੀ ਕਿ ਉਸਨੇ ਕਦੋਂ ਆਟੋ ਕੀਤਾ, ਕਦੋਂ ਬਾਹਰ ਨਿਕਲੀ, ਕਦੋਂ ਟ੍ਰੇਨ ਵਿੱਚ ਬੈਠੀ, ਉਸ ਨੂੰ ਕੁਝ ਹੋਸ਼ ਹੀ ਨਹੀਂ ਸੀ। ਬਸ ਇੰਨਾ ਯਾਦ ਹੈ ਕਿ ਪਰਮ ਬਹੁਤ ਦੇਰ ਤੱਕ ਉਸ ਨੂੰ ਦੇਖਦਾ ਰਿਹਾ ਜਾਂਦੇ ਹੋਏ। ਗੁੱਸੇ ਨੇ ਉਸ ਦੇ ਵਿੱਚ ਸੋਚਣ ਸਮਝਣ ਦੀ ਸ਼ਕਤੀ ਉਸ ਤੋਂ ਖੋਹ ਲਈ ਸੀ। ਮਾਂ ਦੇ ਕਹੇ ਸ਼ਬਦ ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸੀ ਕਿ ਤੂੰ ਆ ਜਾ ਧੀਏ ਪੇਕੇ, ਬਹੁਤ ਸਹਿ ਲਿਆ ਤੂੰ। ਪਰਮ ਨਾਲ ਉਸ ਦਾ ਵਿਆਹ ਹੋਏ ਨੂੰ ਤਿੰਨ ਸਾਲ ਹੋ ਚੁੱਕੇ ਸੀ। ਪਰਮ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤ ਸੀ। ਕੋਮਲ ਆਪਣੇ ਘਰ ਵਿੱਚ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਸੀ ਤੇ ਬਹੁਤ ਜ਼ਿਆਦਾ ਲਾਡਲੀ ਸੀ। ਸ਼ੁਰੂ-ਸ਼ੁਰੂ ਵਿੱਚ ਸਹੁਰਿਆਂ ਵਿੱਚ ਸਭ ਨੇ ਉਸ ਨੂੰ ਹੱਥਾਂ ਤੇ ਚੁੱਕ ਲਿਆ ਸੀ, ਕਿਉਂਕਿ ਉਹਨਾਂ ਦੇ ਘਰ ਵਿੱਚ ਬੇਟੀ ਨਹੀਂ ਸੀ ਤਾਂ ਉਹ ਕੋਮਲ ਨੂੰ ਆਪਣੀ ਧੀ ਸਮਝਦੇ ਸੀ, ਉਸੇ ਨੂੰ ਪਿਆਰ ਦਿੰਦੇ, ਜਿਸ ਕਾਰਨ ਉਹ ਸਹੁਰਿਆਂ ਵਿੱਚ ਵੀ ਸਿਰ ਤੇ ਚੜ੍ਹ ਕੇ ਰਹਿਣ ਲੱਗੀ। ਪਰ ਉਹ ਤਾਂ ਸਿਰਫ ਪਰਮ ਨੂੰ ਹੀ ਆਪਣਾ ਮੰਨਦੀ ਸੀ।
ਬਾਕੀ ਲੋਕਾਂ ਤੋਂ ਉਸ ਨੂੰ ਕੋਈ ਮਤਲਬ ਹੀ ਨਹੀਂ ਸੀ। ਪਰਮ ਉਸ ਨੂੰ ਜਿੰਨਾ ਸਮਝਾਉਂਦਾ, ਉਹ ਓਨਾ ਹੀ ਉਲਟਾ ਕਰਦੀ ਤੇ ਦੋ ਦੀਆਂ ਚਾਰ ਬਣਾ ਕੇ ਆਪਣੀ ਮੰਮੀ ਨੂੰ ਫੋਨ ਤੇ ਦੱਸਦੀ ਤੇ ਅੱਗੋਂ ਉਹ ਵੀ ਉਸ ਨੂੰ ਮੂੰਹ ਤੋੜ ਜਵਾਬ ਦੇਣ ਦੀ ਸਲਾਹ ਦਿੰਦੀ, ਜਿਸ ਦਾ ਅਸਰ ਇਹ ਹੋਇਆ ਕਿ ਕੋਮਲ ਆਪਣੇ ਆਪ ਨੂੰ ਕਦੇ ਸਹੁਰਿਆਂ ਨਾਲ ਜੋੜ ਹੀ ਨਹੀਂ ਸਕੀ। ਉਸ ਨੂੰ ਸਭ ਦੁਸ਼ਮਣ ਲੱਗਣ ਲੱਗੇ। ਹੌਲੀ-ਹੌਲੀ ਸੱਸ ਸਹੁਰੇ ਨੇ ਤਾਂ ਜਿਵੇਂ ਚੁੱਪ ਹੀ ਵੱਟ ਲਈ। ਉਹ ਕੋਸ਼ਿਸ਼ ਕਰਦੇ ਕਿ ਕੋਮਲ ਨਾਲ ਘੱਟ ਤੋਂ ਘੱਟ ਗੱਲ ਕਰਨ। ਅੱਜ ਤਾਂ ਹੱਦ ਹੀ ਹੋ ਗਈ। ਕਾਫੀ ਰਾਤ ਹੋ ਗਈ ਸੀ। ਕੋਮਲ ਨੇ ਆਪਣੇ ਸੱਸ ਸਹੁਰੇ ਦੇ ਲਈ ਖਾਣਾ ਨਹੀਂ ਬਣਾਇਆ ਤੇ ਛੋਟੇ-ਛੋਟੇ ਕੱਪੜੇ ਪਾ ਕੇ ਘੁੰਮਣ ਜਾਣ ਲੱਗੀ ਤਾਂ ਸਹੁਰੇ ਨੇ ਕਿਹਾ, ਬੇਟਾ, ਇੰਨੀ ਰਾਤ ਨੂੰ ਤੂੰ ਕਿੱਥੇ ਜਾ ਰਹੀ ਹੈ? ਉਹ ਵੀ ਇਹਨਾਂ ਕੱਪੜਿਆਂ ਵਿੱਚ ਠੀਕ ਨਹੀਂ ਹੈ। ਪਰਮ ਵੀ ਬਾਹਰ ਗਿਆ ਹੈ, ਹੁਣੇ ਆਉਂਦਾ ਹੀ ਹੋਵੇਗਾ, ਤਾਂ ਤੂੰ ਉਸਦੇ ਨਾਲ ਚਲੀ ਜਾਵੀਂ। ਪਾਪਾ ਜੀ, ਪਤਾ ਹੈ ਕਿ ਤੁਹਾਨੂੰ ਬੱਸ ਖਾਣ ਦੀ ਪਈ ਹੈ, ਇਸ ਲਈ ਬਹਾਨੇ ਲੱਭ ਰਹੇ ਹੋ ਕਿ ਮੈਨੂੰ ਬਾਹਰ ਨਾ ਜਾਣ ਦਿੱਤਾ ਜਾਵੇ। ਇੱਕ ਦਿਨ ਦੇਰ ਨਾਲ ਖਾਓਗੇ ਤਾਂ ਕੀ ਹੋ ਜਾਵੇਗਾ? ਆਪਣੀ ਸਹੇਲੀ ਦੀ ਬਰਥਡੇ ਪਾਰਟੀ ਤੇ ਜਾਣਾ ਹੈ, ਉੱਥੇ ਦੇਰ ਹੋ ਗਈ ਤਾਂ ਖਾਣਾ ਤਾਂ ਮੰਮੀ ਜੀ ਵੀ ਬਣਾ ਕੇ ਤੁਹਾਨੂੰ ਖਵਾ ਸਕਦੀ ਹੈ ਤੇ ਤੁਸੀਂ ਬਹਾਨੇ ਬਣਾ ਰਹੇ ਹੋ ਕਿ ਮੈਂ ਰਾਤ ਨੂੰ ਜਾ ਰਹੀ ਹਾਂ। ਕੀ ਮੈਂ ਦੁੱਧ ਪੀਂਦੀ ਬੱਚੀ ਹਾਂ? ਪਾਪਾ ਜੀ ਨੇ ਇਕੱਲੇ ਜਾਣ ਤੋਂ ਮਨ੍ਹਾ ਕੀਤਾ। ਬੇਟਾ, ਤੂੰ ਇਸ ਇਲਾਕੇ ਤੋਂ ਜਾਣੂ ਨਹੀਂ ਹੈ, ਇੱਕ ਵਾਰ ਪਰਮ ਆ ਜਾਵੇ ਫਿਰ ਚਲੀ ਜਾਵੀਂ। ਬਸ ਫੇਰ ਕੀ ਸੀ, ਉਸਦੇ ਮੂੰਹ ਵਿੱਚ ਜੋ ਆਇਆ ਬੋਲਦੀ ਗਈ। ਤੁਸੀਂ ਮੈਨੂੰ ਜਾਣ ਤੋਂ ਮਨ੍ਹਾ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਕੁਝ ਗਲਤ ਕੰਮ ਕਰਨ ਜਾ ਰਹੀ ਹਾਂ? ਕੋਈ ਦੁੱਧ ਪੀਂਦੀ ਬੱਚੀ ਹਾਂ ਕਿ ਹੁਣ ਹਰ ਜਗ੍ਹਾ ਮੈਂ ਪਰਮ ਦਾ ਹੱਥ ਫੜ ਕੇ ਚੱਲੂੰਗੀ? ਇਹ ਮੇਰਾ ਪਰਸਨਲ ਮੈਟਰ ਹੈ, ਇਸ ਵਿੱਚ ਦਖਲਅੰਦਾਜ਼ੀ ਮੈਨੂੰ ਪਸੰਦ ਨਹੀਂ ਹੈ। ਪਰਮ ਨੇ ਉਸਦੇ ਦੋ ਚਾਰ ਲਾਈਆਂ, ਪਰ ਉਹ ਉਸ ਦੀਆਂ ਰੋਜ਼ ਦੀਆਂ ਹਰਕਤਾਂ ਤੋਂ ਵਾਕਿਫ ਸੀ। ਆਪਣੀ ਪਤਨੀ ਦੀ ਰੋਜ਼ ਦੀ ਕਿਚਕਿਚ ਤੋਂ ਉਹ ਤੰਗ ਆ ਚੁੱਕਿਆ ਸੀ, ਤਾਂ ਉਸ ਨੇ ਕੋਮਲ ਨੂੰ ਪਾਪਾ ਨਾਲ ਤਮੀਜ਼ ਨਾਲ ਪੇਸ਼ ਆਉਣ ਨੂੰ ਕਿਹਾ। ਇਹ ਗੱਲ ਉਸ ਨੂੰ ਗਲਤ ਲੱਗੀ ਤੇ ਉਹ ਭੜਕ ਉੱਠੀ। ਉਸ ਤੇ ਪਰਮ ਦਾ ਹੱਥ ਚੁੱਕਿਆ ਗਿਆ। ਉਸ ਦੇ ਲੱਖ ਸਮਝਾਉਣ ਤੇ ਵੀ ਉਹ ਨਹੀਂ ਮੰਨੀ ਤੇ ਘਰ ਛੱਡ ਦਿੱਤਾ। ਮੰਮੀ ਪਾਪਾ ਦਾ ਪਿਆਰ ਦੁਲਾਰ ਤੇ ਭਰਾ ਭਰਜਾਈਆਂ ਦੇ ਪਿਆਰ ਨੇ ਉਸ ਨੂੰ ਬਹੁਤ ਜਿੱਦੀ ਬਣਾ ਦਿੱਤਾ ਸੀ। ਹੁਣ ਉਹ ਖੁਸ਼ ਸੀ ਕਿ ਆਪਣੇ ਸਹੁਰਿਆਂ ਤੋਂ ਪਿੱਛਾ ਛੁੱਟਿਆ। ਟ੍ਰੇਨ ਤੇਜ਼ੀ ਨਾਲ ਦੌੜੀ ਜਾ ਰਹੀ ਸੀ ਤੇ ਉਸ ਦੇ ਤੇ ਪਰਮ ਦੇ ਵਿੱਚ ਦੀਆਂ ਦੂਰੀਆਂ ਨੂੰ ਵਧਾ ਰਹੀ ਸੀ। ਦੋ ਤਿੰਨ ਵਾਰ ਪਰਮ ਦਾ ਫੋਨ ਵੀ ਆਇਆ, ਪਰ ਉਸਨੇ ਰਿਜੈਕਟ ਕਰ ਦਿੱਤਾ। ਫਿਰ ਉਹ ਰਸਤੇ ਵਿੱਚ ਜਾਂਦਿਆਂ ਸੋਚ ਰਹੀ ਸੀ, ਪਰ ਮਾਂ, ਉਸਨੇ ਕਾਲ ਕਿਉਂ ਨਹੀਂ ਕੀਤੀ ਜਦੋਂ ਕਿ ਉਹ ਜਾਣਦੀ ਹੈ ਕਿ ਮੈਂ ਆ ਰਹੀ ਹਾਂ। ਗੁੱਸਾ ਸ਼ਾਂਤ ਹੋਣ ਤੇ ਉਸਨੂੰ ਪਰਮ ਦੀ ਯਾਦ ਵੀ ਆਉਣ ਲੱਗੀ ਸੀ, ਪਰ ਫਿਰ ਵੀ ਉਸਨੇ ਵਾਪਸ ਨਾ ਜਾਣ ਦਾ ਇਰਾਦਾ ਕੀਤਾ। ਦੇਖਦੇ-ਦੇਖਦੇ ਉਹ ਆਪਣੇ ਪੇਕਿਆਂ ਦੇ ਪਿੰਡ ਪਹੁੰਚ ਗਈ, ਜਿੱਥੇ ਉਸਨੂੰ ਲੈਣ ਲਈ ਕੋਈ ਵੀ ਨਹੀਂ ਆਇਆ ਸੀ, ਜੋ ਉਸਦੇ ਲਈ ਬਹੁਤ ਹੈਰਾਨੀ ਦੀ ਗੱਲ ਸੀ। ਸਟੇਸ਼ਨ ਤੋਂ ਘਰ ਤੱਕ ਜਾਣ ਦੇ ਲਈ ਉਸਨੇ ਆਟੋ ਲਿਆ। ਰਸਤੇ ਵਿੱਚ ਵੱਡੀ ਜਿਹੀ ਕੋਠੀ ਦੇ ਕੋਲੋਂ ਲੰਘਦੇ ਸਮੇਂ ਉਸਨੂੰ ਆਂਟੀ ਦੀ ਯਾਦ ਆ ਗਈ। ਅੱਜ ਸ਼ਾਇਦ ਕੁਝ ਹੈ, ਕੋਠੀ ਵਿੱਚ ਬੜੀ ਰੌਣਕ ਦਿਸ ਰਹੀ ਹੈ। ਕੋਮਲ ਨੇ ਸੋਚਿਆ ਘਰੇ ਜਾ ਕੇ ਮਾਂ ਤੋਂ ਪੁੱਛੂੰਗੀ।
ਘਰ ਦੇ ਦਰਵਾਜ਼ੇ ਬੰਦ ਸੀ। ਕੋਮਲ ਦਾ ਦਿਲ ਤੇਜ਼ੀ ਨਾਲ ਧੜਕਿਆ। ਬਹੁਤ ਦਰਵਾਜ਼ਾ ਖੜਕਾਉਣ ਦੇ ਬਾਅਦ ਦਰਵਾਜ਼ਾ ਖੁੱਲ੍ਹਿਆ। ਕਿਸੇ ਅਣਹੋਣੀ ਦੀ ਆਸ਼ੰਕਾ ਵਿੱਚ ਘਿਰੀ ਹੋਈ ਉਹ ਘਰ ਦੇ ਅੰਦਰ ਦਾਖਲ ਹੋਈ। ਪਹਿਲਾਂ ਜਦੋਂ ਵੀ ਉਹ ਇੱਥੇ ਆਉਂਦੀ ਸੀ ਤਾਂ ਤਿੰਨਾਂ ਵਿੱਚੋਂ ਕੋਈ ਨਾ ਕੋਈ ਭਰਾ ਉਸ ਨੂੰ ਲੈਣ ਸਟੇਸ਼ਨ ਜ਼ਰੂਰ ਆਉਂਦਾ ਸੀ, ਪਰ ਅੱਜ ਕੀ ਗੱਲ ਹੈ, ਘਰ ਦੇ ਦਰਵਾਜ਼ੇ ਬੰਦ ਸੀ। ਕੋਮਲ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਅੰਦਰ ਦਾ ਮਾਹੌਲ ਵੀ ਗੜਬੜ ਜਿਹਾ ਲੱਗਿਆ। ਦੋਵੇਂ ਛੋਟੀਆਂ ਭਾਬੀਆਂ ਨੇ ਉਸ ਨੂੰ ਦੇਖ ਕੇ ਫਿੱਕੀ ਜਿਹੀ ਮੁਸਕਾਨ ਦਿੱਤੀ ਤੇ ਆਪਣੇ-ਆਪਣੇ ਕਮਰਿਆਂ ਵਿੱਚ ਚਲੀਆਂ ਗਈਆਂ। ਵੱਡੀ ਭਾਬੀ ਉਸ ਨੂੰ ਮਿਲਣ ਨਹੀਂ ਆਈ। ਉਹਨਾਂ ਦੇ ਨੌਕਰ ਰਾਜੂ ਨੇ ਬੈਠਣ ਨੂੰ ਕਿਹਾ ਤਾਂ ਕੋਮਲ ਨੇ ਪੁੱਛਿਆ, ਕੀ ਗੱਲ ਹੈ ਰਾਜੂ, ਕੀ ਹੋਇਆ ਹੈ ਸਭ ਨੂੰ? ਪਹਿਲਾਂ ਤਾਂ ਘਰ ਦੇ ਵਿਹੜੇ ਵਿੱਚ ਤਿੰਨੇ ਭਾਬੀਆਂ ਦੇ ਹਾਸਿਆਂ ਦੀ ਆਵਾਜ਼ ਗੂੰਜਦੀ ਸੀ ਤੇ ਅੱਜ ਦੋਵੇਂ ਭਾਬੀਆਂ ਮੈਨੂੰ ਦੇਖ ਕੇ ਵੀ ਮਿਲਣ ਨਹੀਂ ਆਈਆਂ। ਇੱਥੋਂ ਤੱਕ ਕਿ ਮੈਨੂੰ ਲੈਣ ਵੀ ਕੋਈ ਨਹੀਂ ਆਇਆ। ਕੁਝ ਨਹੀਂ ਕੋਮਲ ਬੇਟੀ, ਤੂੰ ਅਜੇ ਥੱਕ ਕੇ ਆਈ ਹੈਂ, ਜਾ ਬੇਟੀ, ਮੰਮੀ ਪਾਪਾ ਤੇਰਾ ਇੰਤਜ਼ਾਰ ਕਰ ਰਹੇ ਹਨ। ਬਾਅਦ ਵਿੱਚ ਗੱਲਾਂ ਹੁੰਦੀਆਂ ਰਹਿਣਗੀਆਂ। ਵੱਡੀ ਭਾਬੀ ਉਮਰ ਵਿੱਚ ਬਹੁਤ ਵੱਡੀ ਸੀ। ਉਹ ਉਹਨਾਂ ਨੂੰ ਮਾਂ ਦੀ ਤਰ੍ਹਾਂ ਪਿਆਰ ਕਰਦੀ ਸੀ। ਥੋੜ੍ਹੀ ਦੇਰ ਵਿੱਚ ਹੀ ਉਹ ਸਮਝ ਗਈ ਕਿ ਰਿਸ਼ਤਿਆਂ ਵਿੱਚ ਦਰਾਰ ਆ ਚੁੱਕੀ ਹੈ। ਇਸ ਗੱਲ ਦਾ ਸਬੂਤ ਵਿਹੜੇ ਵਿੱਚ ਬਣੀਆਂ ਤਿੰਨ-ਤਿੰਨ ਰਸੋਈਆਂ ਦੱਸ ਰਹੀਆਂ ਸੀ। ਇਹੀ ਤਾਂ ਗੱਲ ਸੀ ਜੋ ਸ਼ਾਇਦ ਰਾਜੂ ਉਸ ਨੂੰ ਆਪਣੇ ਮੂੰਹ ਤੋਂ ਦੱਸਣਾ ਨਹੀਂ ਚਾਹ ਰਿਹਾ ਸੀ। ਉਹ ਆਪਣਾ ਬੈਗ ਲੈ ਕੇ ਮਾਂ ਦੇ ਕਮਰੇ ਵੱਲ ਚਲੀ ਗਈ, ਪਰ ਉਦੋਂ ਹੀ ਇੱਕ ਹੋਰ ਝਟਕਾ ਲੱਗਿਆ। ਵੱਡੀ ਭਾਬੀ ਨੇ ਉਸ ਨੂੰ ਛੱਤ 'ਤੇ ਬਣੇ ਕਮਰੇ ਵੱਲ ਇਸ਼ਾਰਾ ਕਰਕੇ ਉੱਥੇ ਜਾਣ ਨੂੰ ਕਿਹਾ ਤਾਂ ਕੋਮਲ ਨੇ ਕਿਹਾ, ਪਰ ਭਾਬੀ, ਮਾਂ ਦਾ ਕਮਰਾ ਤਾਂ। ਨਹੀਂ ਕੋਮਲ, ਹੁਣ ਮੰਮੀ ਪਾਪਾ ਦਾ ਕਮਰਾ ਉੱਪਰ ਹੈ, ਤੂੰ ਜਾ, ਮੈਨੂੰ ਬਹੁਤ ਕੰਮ ਹੈ। ਢੇਰ ਸਾਰੇ ਸਵਾਲ ਉਸਦੇ ਮਨ ਦੇ ਵਿੱਚ ਚੱਲ ਰਹੇ ਸੀ। ਇੰਨਾ ਸਭ ਹੋ ਗਿਆ ਤੇ ਮਾਂ ਨੇ ਮੈਨੂੰ ਕੁਝ ਦੱਸਿਆ ਵੀ ਨਹੀਂ। ਇੱਕ ਮੈਂ ਹਾਂ ਜੋ ਆਪਣੀਆਂ ਸਾਰੀਆਂ ਗੱਲਾਂ ਉਹਨਾਂ ਨਾਲ ਸ਼ੇਅਰ ਕਰਦੀ ਹਾਂ। ਹੁਣੇ ਜਾ ਕੇ ਮੈਂ ਮਾਂ ਨੂੰ ਪੁੱਛਦੀ ਹਾਂ। ਉੱਪਰ ਪਹੁੰਚ ਕੇ ਉਹ ਮਾਂ ਦੇ ਗਲੇ ਲੱਗ ਗਈ। ਇੰਨਾ ਸਭ ਕੁਝ ਪੁੱਛਣਾ ਸੀ, ਪਰ ਮੈਂ ਕੁਝ ਬੋਲਦੀ ਇਸ ਤੋਂ ਪਹਿਲਾਂ ਹੀ ਮਾਂ ਨੇ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਤੇਰੇ ਪਾਪਾ ਦੀ ਸਿਹਤ ਬਹੁਤ ਖਰਾਬ ਹੈ, ਹੁਣੇ-ਹੁਣੇ ਮੁਸ਼ਕਲ ਨਾਲ ਸੁੱਤੇ ਨੇ, ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਹੁਣ ਤੂੰ ਤਾਂ ਹਮੇਸ਼ਾ ਦੇ ਲਈ ਇੱਥੇ ਹੀ ਰਹਿਣਾ ਹੈ ਨਾ, ਤਾਂ ਆਰਾਮ ਨਾਲ ਸਾਰੀਆਂ ਗੱਲਾਂ ਕਰਾਂਗੇ। ਮਨ ਦੀ ਗੱਲ ਮਨ ਵਿੱਚ ਹੀ ਰਹਿ ਗਈ। ਉਸ ਦੇ ਲਈ ਭਾਬੀ ਨੇ ਉਸ ਦੀ ਭਤੀਜੀ ਦੇ ਕਮਰੇ ਵਿੱਚ ਬਿਸਤਰਾ ਲਗਾ ਦਿੱਤਾ। ਭਤੀਜੀ ਜੱਸੀ ਨੂੰ ਵੀ ਆਪਣੇ ਫਰੈਂਡ ਨਾਲ ਮੋਬਾਈਲ 'ਤੇ ਚੈਟ ਕਰਨ ਵਿੱਚ ਪਰੇਸ਼ਾਨੀ ਹੋ ਰਹੀ ਸੀ। ਉਸ ਨੇ ਵੀ ਆਪਣੀ ਭੂਆ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਕੀਤੀ। ਬਸ ਫਾਰਮੈਲਿਟੀ ਦੇ ਤੌਰ 'ਤੇ ਹਾਏ ਹੈਲੋ ਕੀਤੀ ਤੇ ਆਪਣੇ ਮੋਬਾਈਲ ਵਿੱਚ ਬਿਜ਼ੀ ਹੋ ਗਈ। ਕੋਮਲ ਨੂੰ ਬੜਾ ਅਜੀਬ ਲੱਗਿਆ। ਸਾਰੇ ਦਿਨ ਦੀ ਥਕਾਵਟ ਤੇ ਤਣਾਅ ਦੇ ਕਾਰਨ ਉਸ ਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਦੂਜੇ ਦਿਨ ਥੱਲੇ ਆਈ ਤੇਜ਼ ਆਵਾਜ਼ਾਂ ਨੇ ਉਸ ਦੀ ਨੀਂਦ ਤੋੜ ਦਿੱਤੀ। ਵਿਚਕਾਰਲੀ ਭਾਬੀ ਜ਼ੋਰ-ਜ਼ੋਰ ਨਾਲ ਰਾਜੂ ਨੂੰ ਕਹਿ ਰਹੀ ਸੀ ਕਿ ਅਸੀਂ ਤੈਨੂੰ ਜ਼ਿਆਦਾ ਤਨਖਾਹ ਦਿੰਦੇ ਹਾਂ, ਫਿਰ ਤੂੰ ਛੋਟੀ ਭਾਬੀ ਦਾ ਸਾਡੇ ਤੋਂ ਪਹਿਲਾਂ ਕੰਮ ਕਿਉਂ ਕਰਦਾ ਹੈ? ਤੇਰੀ ਛੁੱਟੀ ਕਰਵਾ ਦੇਵਾਂਗੀ। ਛੋਟੀ ਭਾਬੀ ਨੇ ਉਹਨਾਂ ਨੂੰ ਖਰੀਆਂ ਖੋਟੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਪੈਸੇ ਦਾ ਘਮੰਡ ਨਾ ਦਿਖਾ ਦੀਦੀ, ਮੈਂ ਵੀ ਪੈਸੇ ਦਿੰਦੀ ਹਾਂ, ਕੋਈ ਫ੍ਰੀ ਕੰਮ ਨਹੀਂ ਕਰਵਾਉਂਦੀ। ਦੋਵੇਂ ਭਾਬੀਆਂ ਵਿੱਚ ਸੁਬਾਹ-ਸੁਬਾਹ ਯੁੱਧ ਛਿੜ ਗਿਆ।
ਕੋਮਲ ਹੈਰਾਨ ਹੋ ਗਈ ਕਿ ਇਹ ਇਸ ਤਰ੍ਹਾਂ ਕਿਵੇਂ ਕਰ ਸਕਦੀਆਂ ਨੇ। ਰਿਸ਼ਤਿਆਂ ਦੀ ਵੀ ਕੋਈ ਮਰਿਆਦਾ ਹੁੰਦੀ ਹੈ ਕਿ ਨਹੀਂ? ਛੋਟੀ ਭਾਬੀ ਨਾਲ ਹੁਣੇ ਜਾ ਕੇ ਗੱਲ ਕਰਦੀ ਹਾਂ। ਉਹ ਗੁੱਸੇ ਵਿੱਚ ਥੱਲੇ ਆ ਗਈ, ਪਰ ਮਾਂ ਨੇ ਉਸ ਨੂੰ ਉੱਥੇ ਹੀ ਰੋਕ ਲਿਆ। ਕੋਮਲ, ਇਹ ਉਹਨਾਂ ਦਾ ਮਸਲਾ ਹੈ, ਤੂੰ ਵਿੱਚ ਪੈਣ ਦੀ ਕੋਸ਼ਿਸ਼ ਨਾ ਕਰ, ਤੈਨੂੰ ਕੋਈ ਜ਼ਰੂਰਤ ਨਹੀਂ ਹੈ। ਪਰ ਮਾਂ, ਮਰਿਆਦਾ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ ਜਾਂ ਨਹੀਂ? ਮਾਂ ਨੇ ਉਸ ਨੂੰ ਦੇਖਿਆ, ਉਹਨਾਂ ਦੀਆਂ ਅੱਖਾਂ ਦੇਖ ਕੇ ਉਹ ਪਾਣੀ-ਪਾਣੀ ਹੋ ਕੇ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਅੱਜ ਪਹਿਲਾ ਹੀ ਦਿਨ ਸੀ ਉਸ ਦਾ ਇਸ ਘਰ ਵਿੱਚ, ਜਿੱਥੇ ਉਸਨੇ ਜਨਮ ਲਿਆ ਸੀ, ਜਿੱਥੇ ਉਸਦੇ ਮੰਮੀ ਪਾਪਾ ਸੀ, ਪਰ ਪਤਾ ਨਹੀਂ ਕਿਉਂ ਸਭ ਦੀਆਂ ਨਜ਼ਰਾਂ ਵਿੱਚ ਇੱਕ ਖਾਲੀਪਨ ਜਿਹਾ ਸੀ। ਉਸ ਦਾ ਕਮਰਾ ਵੀ ਹੁਣ ਦੂਜੇ ਭਰਾ ਦੇ ਹਿੱਸੇ ਵਿੱਚ ਚਲਿਆ ਗਿਆ ਸੀ। ਆਪਣਾ ਸਮਾਨ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਦੋਂ ਹੀ ਉਸਦੀ ਦੂਜੀ ਭਾਬੀ ਦੀਆਂ ਸਹੇਲੀਆਂ ਆਈਆਂ ਤਾਂ ਉਹ ਕਹਿਣ ਲੱਗੀ, ਦੀਦੀ, ਤੁਸੀਂ ਕਿਸੇ ਹੋਰ ਰੂਮ ਵਿੱਚ ਰਹਿ ਸਕਦੇ ਹੋ, ਇੱਥੇ ਮੇਰੇ ਮਹਿਮਾਨ ਆਉਣ ਵਾਲੇ ਨੇ। ਮਾਫ਼ ਕਰਿਓ ਦੀਦੀ, ਤੁਹਾਨੂੰ ਕਹਿੰਦੇ ਹੋਏ ਚੰਗਾ ਤਾਂ ਨਹੀਂ ਲੱਗ ਰਿਹਾ, ਪਰ ਜਦੋਂ ਇੱਥੇ ਤੁਸੀਂ ਹਮੇਸ਼ਾ ਦੇ ਲਈ ਰਹਿਣ ਆਏ ਹੋ ਤਾਂ ਤੁਸੀਂ ਆਪਣਾ ਕਿਤੇ ਹੋਰ ਕਮਰੇ ਵਿੱਚ ਪ੍ਰਬੰਧ ਕਰ ਲਓ, ਮੇਰਾ ਕਮਰਾ ਖਾਲੀ ਕਰ ਦਿਓ। ਪਰ ਭਾਬੀ, ਇਹ ਕਮਰਾ ਮੇਰਾ ਹੈ, ਤੁਹਾਨੂੰ ਤਾਂ ਪਤਾ ਹੈ ਮੈਨੂੰ ਏਸੀ ਵਿੱਚ ਰਹਿਣ ਦੀ ਆਦਤ ਹੈ। ਹਾਂ ਹਾਂ, ਕਿੱਥੋਂ ਦੀ ਮਹਾਰਾਣੀ ਹੈ ਤੂੰ, ਜਾ ਕੇ ਸਟੋਰ ਰੂਮ ਵਿੱਚ ਰਹਿ ਸਕਦੀ ਹੈ, ਬਿਨਾਂ ਏਸੀ ਦੇ ਆਦਤ ਪਾ ਲੈ, ਬਿੱਲ ਕੌਣ ਭਰੂਗਾ? ਪਾਪਾ ਜੀ ਤਾਂ ਪਹਿਲਾਂ ਹੀ ਬਿਸਤਰੇ 'ਤੇ ਪਏ ਨੇ। ਤੁਹਾਡਾ ਕਮਰਾ ਸੀ ਪਰ ਹੁਣ ਨਹੀਂ, ਇੱਥੋਂ ਜਾਓ। ਤੇ ਉਹ ਇੱਕ ਬਿਨ ਬੁਲਾਏ ਮਹਿਮਾਨ ਦੀ ਤਰ੍ਹਾਂ ਅੱਖਾਂ ਵਿੱਚ ਹੰਝੂ ਲੈ ਕੇ ਆਪਣੀ ਭਤੀਜੀ ਦੇ ਕਮਰੇ ਵਿੱਚੋਂ ਆਪਣੇ ਬੈਗ ਨੂੰ ਇੱਕ ਜਗ੍ਹਾ ਰੱਖਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਸੀ। ਪਾਪਾ ਨਾਲ ਕੋਈ ਵੀ ਤਣਾਅ ਵਾਲੀ ਗੱਲ ਨਾ ਕਰੇ, ਇਹ ਹਦਾਇਤ ਮਾਂ ਤੇ ਭਾਬੀ ਦੋਵੇਂ ਸੁਬਾਹ ਤੋਂ ਵਾਰ-ਵਾਰ ਦੇ ਚੁੱਕੀਆਂ ਸੀ। ਕਿੱਥੇ ਤਾਂ ਉਸਨੇ ਸੋਚਿਆ ਸੀ ਕਿ ਉਹ ਪਹੁੰਚੇਗੀ ਤਾਂ ਤਿੰਨੇ ਭਰਾ ਉਸਨੂੰ ਅੱਖਾਂ 'ਤੇ ਬਿਠਾਉਣਗੇ, ਤੇ ਕਿੱਥੇ ਇਹ ਸਭ ਦੇਖਣ ਨੂੰ ਮਿਲ ਰਿਹਾ ਸੀ ਕਿ ਵੱਡੇ ਵੀਰੇ ਨੇ ਵੀ ਨਾਰਮਲ ਹੀ ਗੱਲਾਂ ਕੀਤੀਆਂ, ਜਿਵੇਂ ਕਿਸੇ ਨੂੰ ਉਸਦੀ ਕੋਈ ਚਿੰਤਾ ਹੀ ਨਹੀਂ ਹੈ ਤੇ ਨਾ ਹੀ ਉਸ ਦੀਆਂ ਪਰੇਸ਼ਾਨੀਆਂ ਦੀ। ਉਸ ਦਾ ਸਾਰਾ ਸੋਚਿਆ ਹੋਇਆ ਪਾਣੀ ਵਿੱਚ ਮਿਲ ਗਿਆ। ਸਭ ਆਪਣੇ ਕੰਮਾਂ ਵਿੱਚ ਬਿਜੀ ਸੀ। ਮਾਂ ਨਾਲ ਕਿੰਨੀਆਂ ਸਾਰੀਆਂ ਗੱਲਾਂ ਕਰਨੀਆਂ ਸੀ, ਪਰ ਉਹ ਵੀ ਜਿਵੇਂ ਕੁਝ ਸੁਣਨਾ ਹੀ ਨਹੀਂ ਚਾਹੁੰਦੀ ਸੀ। ਹੁਣ ਉਸ ਨੂੰ ਆਪਣੇ ਸਹੁਰੇ ਘਰ ਅਤੇ ਪਰਮ ਦੀ ਯਾਦ ਆਉਣ ਲੱਗੀ। ਕੋਮਲ ਨੇ ਪੁੱਛਿਆ, ਮਾਂ, ਇਹ ਕੋਠੀ ਕਿਉਂ ਸਜਾਈ ਜਾ ਰਹੀ ਹੈ? ਕੱਲ੍ਹ ਰਸਤੇ ਵਿੱਚ ਦੇਖਿਆ, ਤੇ ਵੱਡੇ ਆਂਟੀ ਜੀ ਕਿਵੇਂ ਹੈ? ਤਾਂ ਉਸ ਦੀ ਮਾਂ ਨੇ ਕਿਹਾ, ਮਹਿੰਦਰ ਦੇ ਪੋਤੇ ਦਾ ਵਿਆਹ ਹੈ, ਉਸੇ ਦੀ ਤਿਆਰੀ ਹੋ ਰਹੀ ਹੈ, ਉੱਥੇ ਜਾਣਾ ਹੈ ਸਭ ਨੇ। ਮੈਂ ਤਾਂ ਸ਼ਾਇਦ ਨਹੀਂ ਜਾ ਸਕੂੰਗੀ, ਤੇਰੇ ਪਾਪਾ ਦੀ ਹਾਲਤ ਠੀਕ ਨਹੀਂ ਹੈ, ਪਰ ਤੂੰ ਤੇ ਬਹੂਆਂ ਚਲੇ ਜਾਇਓ। ਤੇਰੀ ਆਂਟੀ ਜੀ ਵੀ ਹੁਣ ਆਪਣੇ ਦਿਨ ਗਿਣ ਰਹੀ ਹੈ, ਕੱਲ੍ਹ ਜਾਵੇਂਗੀ ਤਾਂ ਮਿਲ ਲਵੀਂ, ਪਤਾ ਨਹੀਂ ਕਿੰਨੇ ਦਿਨ ਦੀ ਮਹਿਮਾਨ ਹੈ। ਹੁਣ ਮਾਂ ਨੇ ਲੰਬਾ ਸਾਹ ਲੈਂਦੇ ਹੋਏ ਕਿਹਾ। ਕੋਮਲ ਬਚਪਨ ਤੋਂ ਹੋਸਟਲ ਵਿੱਚ ਪੜ੍ਹੀ ਸੀ, ਪਰ ਜਦੋਂ ਗਰਮੀਆਂ ਦੀਆਂ ਛੁੱਟੀਆਂ ਵਿੱਚ ਘਰੇ ਆਉਂਦੀ ਤਾਂ ਆਪਣੇ ਪਾਪਾ ਦੇ ਦੋਸਤ ਦੇ ਘਰ ਜ਼ਰੂਰ ਜਾਂਦੀ।
ਮਹਿੰਦਰ ਸਿੰਘ ਜੀ ਤੇ ਉਸ ਦੇ ਪਿਤਾ ਪ੍ਰਤਾਪ ਸਿੰਘ ਜੀ ਬਚਪਨ ਦੇ ਦੋਸਤ ਸੀ। ਆਂਟੀ ਜੀ ਮਹਿੰਦਰ ਸਿੰਘ ਜੀ ਦੀ ਭੈਣ ਸੀ, ਜੋ ਆਪਣੇ ਪਤੀ ਤੋਂ ਤਲਾਕ ਲੈ ਕੇ ਭਰਾ ਦੇ ਘਰ ਵਿੱਚ ਰਹਿੰਦੀ ਸੀ। ਉਹ ਬੇ-ਔਲਾਦ ਸੀ। ਆਂਟੀ ਜੀ ਦੀ ਪੂਰੀ ਦੁਨੀਆ ਉਹਨਾਂ ਦੇ ਭਰਾ ਤੇ ਭਤੀਜੇ ਸੀ। ਆਂਟੀ ਜੀ ਨਾਲ ਕੋਮਲ ਦਾ ਬਹੁਤ ਲਗਾਵ ਸੀ। ਕੋਮਲ ਉਹਨਾਂ ਨੂੰ ਮਿਲਣ ਦੇ ਲਈ ਸੁਬਾਹ ਹੀ ਕੋਠੀ ਵਿੱਚ ਜਾਣ ਦੇ ਲਈ ਸੋਚਣ ਲੱਗੀ। ਦੂਜੇ ਦਿਨ ਸਾਰੇ ਆਪਣੇ ਆਪ ਵਿੱਚ ਬਿਜ਼ੀ ਸੀ। ਫਿਰ ਉਹ ਮਾਂ ਦੇ ਕੋਲ ਗਈ। ਮਾਂ, ਤੁਸੀਂ ਸਭ ਬਿਜ਼ੀ ਹੋ ਤੇ ਵਿਆਹ ਤਾਂ ਸ਼ਾਮ ਨੂੰ ਹੈ ਨਾ? ਮੈਂ ਸੋਚ ਰਹੀ ਹਾਂ ਕਿ ਥੋੜ੍ਹੀ ਦੇਰ ਲਈ ਆਂਟੀ ਜੀ ਦੇ ਘਰ ਹੋ ਆਵਾਂ। ਕੀ ਪਤਾ ਸ਼ਾਮ ਨੂੰ ਆਂਟੀ ਜੀ ਦੇ ਕੋਲ ਬੈਠਣ ਦਾ ਸਮਾਂ ਮਿਲੇ ਜਾਂ ਨਾ ਮਿਲੇ। ਠੀਕ ਹੈ ਬੇਟਾ, ਹੋ ਆ, ਉਹਨਾਂ ਨੂੰ ਵੀ ਚੰਗਾ ਲੱਗੂਗਾ ਤੇ ਤੇਰਾ ਵੀ ਮਨ ਬਹਿਲ ਜਾਵੇਗਾ। ਮਾਂ ਨੇ ਸਹਿਮਤੀ ਦੇ ਦਿੱਤੀ ਤੇ ਕੋਮਲ ਆਂਟੀ ਜੀ ਦੇ ਘਰ ਪਹੁੰਚ ਗਈ, ਜਿੱਥੇ ਸ਼ਾਮ ਦੀਆਂ ਤਿਆਰੀਆਂ ਵਿੱਚ ਸਾਰੇ ਲੱਗੇ ਹੋਏ ਸੀ। ਮਹਿੰਦਰ ਸਿੰਘ ਜੀ ਤੇ ਬਾਕੀ ਲੋਕਾਂ ਨਾਲ ਮਿਲ ਕੇ ਉਹ ਆਂਟੀ ਜੀ ਦਾ ਹਾਲ-ਚਾਲ ਪੁੱਛਣ ਉਹਨਾਂ ਦੇ ਕਮਰੇ ਵੱਲ ਚਲੀ ਗਈ। ਬਚਪਨ ਤੋਂ ਇਸ ਜਗ੍ਹਾ ਆਉਂਦੀ ਸੀ ਤੇ ਇਸ ਲਈ ਕੋਠੀ ਦੇ ਚੱਪੇ-ਚੱਪੇ ਤੋਂ ਵਾਕਿਫ ਸੀ। ਆਂਟੀ ਜੀ ਦੇ ਕਮਰੇ ਵਿੱਚ ਵੱਡਾ ਜਿਹਾ ਤਾਲਾ ਦੇਖ ਕੇ ਉਹ ਹੈਰਾਨ ਹੋ ਗਈ ਤਾਂ ਇੱਕ ਨੌਕਰ ਉਸ ਨੂੰ ਆਉਂਦਾ ਹੋਇਆ ਦਿਸਿਆ। ਉਸ ਨੇ ਰੋਕ ਕੇ ਆਂਟੀ ਜੀ ਦੇ ਕਮਰੇ ਬਾਰੇ ਪੁੱਛਿਆ ਤਾਂ ਉਹ ਹੈਰਾਨ ਹੋ ਗਿਆ। ਫਿਰ ਉਸ ਨੂੰ ਲਿਜਾ ਕੇ ਨੌਕਰਾਂ ਵਾਲੇ ਹਿੱਸੇ ਵਿੱਚ ਇੱਕ ਛੋਟੇ ਜਿਹੇ ਕਮਰੇ ਵਿੱਚ ਛੱਡ ਕੇ ਚਲਿਆ ਗਿਆ। ਆਂਟੀ ਜੀ, ਤੁਸੀਂ ਇੱਥੇ ਇਸ ਹਾਲ ਵਿੱਚ? ਉਹ ਰੋ ਰਹੀ ਸੀ। ਟੁੱਟੇ ਜਿਹੇ ਮੰਜੇ ਉੱਤੇ ਬੇਹੱਦ ਕਮਜ਼ੋਰ ਸਰੀਰ ਪਿਆ ਹੋਇਆ ਸੀ। ਕੀ ਹਾਲਤ ਹੋ ਗਈ ਇਹਨਾਂ ਦੀ? ਉਸਨੇ ਆਪਣੇ ਬਚਪਨ ਵਿੱਚ ਇਸ ਕੋਠੀ ਵਿੱਚ ਉਹਨਾਂ ਦਾ ਰੁਤਬਾ ਦੇਖਿਆ ਸੀ ਤੇ ਅੱਜ ਉਹ ਨੌਕਰਾਂ ਦੇ ਕਮਰੇ ਵਿੱਚ ਸੀ ਅਤੇ ਉਹਨਾਂ ਦੀ ਖੰਘ ਤੋਂ ਉਹ ਜਿਵੇਂ ਵਰਤਮਾਨ ਵਿੱਚ ਆਈ ਹੋਵੇ। ਆਂਟੀ ਜੀ, ਮੈਂ ਪਾਣੀ ਦਿੰਦੀ ਹਾਂ, ਕਹਿ ਕੇ ਉਹ ਕਮਰੇ ਵਿੱਚ ਪਾਣੀ ਲੱਭਣ ਲੱਗੀ। ਮੰਜੇ ਦੇ ਕੋਲ ਹੀ ਇੱਕ ਪੁਰਾਣੀ ਜਿਹੀ ਸੁਰਾਹੀ ਦੇ ਉੱਪਰ ਗਲਾਸ ਰੱਖਿਆ ਹੋਇਆ ਸੀ ਤੇ ਕੋਮਲ ਨੇ ਜਲਦੀ ਪਾਣੀ ਲਿਆ ਤੇ ਉਹ ਥੋੜ੍ਹੇ ਜਿਹੇ ਸਹਾਰੇ ਨਾਲ ਉੱਠੀ ਤੇ ਪਾਣੀ ਪੀ ਕੇ ਫਿਰ ਨਿਢਾਲ ਹੋ ਗਈ। ਕੌਣ ਹੈ? ਆਪਣੀਆਂ ਬੁੱਢੀਆਂ ਅੱਖਾਂ ਨੂੰ ਕੋਮਲ ਦੇ ਚਿਹਰੇ ਵੱਲ ਵੇਖਦੇ ਹੋਏ ਕਹਿਣ ਲੱਗੀ। ਆਂਟੀ ਜੀ, ਮੈਂ ਕੋਮਲ। ਕੋਮਲ ਬੇਟਾ ਤੂੰ? ਆਂਟੀ ਜੀ, ਪਰ ਤੁਹਾਡੀ ਇਹ ਹਾਲਤ ਤੇ ਤੁਸੀਂ ਇੱਥੇ ਕਿਵੇਂ? ਮੈਂ ਹੁਣੇ ਮਹਿੰਦਰ ਚਾਚਾ ਜੀ ਨਾਲ ਗੱਲ ਕਰਦੀ ਹਾਂ। ਰੁਕੋ ਕੋਮਲ ਬੇਟਾ, ਕਿਸੇ ਨਾਲ ਕੁਝ ਵੀ ਗੱਲ ਨਾ ਕਰੀਂ। ਮੈਨੂੰ ਮੇਰੇ ਕਰਮਾਂ ਦਾ ਫਲ ਭੁਗਤਣਾ ਹੈ। ਚੰਗਾ ਹੈ ਇੱਥੇ ਹੀ ਭੁਗਤ ਲਵਾਂ। ਅਜਿਹਾ ਕੀ ਕੀਤਾ ਤੁਸੀਂ? ਕੀਤਾ ਹੈ ਬੇਟਾ, ਆਪਣੇ ਜਿਉਂਦੇ ਜੀ ਆਪਣੇ ਪਤੀ ਦਾ ਘਰ ਛੱਡ ਕੇ ਪਾਪ ਕੀਤਾ ਹੈ, ਉਹ ਵੀ ਸਿਰਫ ਅਭਿਮਾਨ ਦੇ ਕਾਰਨ, ਹੰਕਾਰ ਦੇ ਕਾਰਨ। ਕੋਮਲ ਦੀ ਸਮਝ ਵਿੱਚ ਕੁਝ ਵੀ ਨਹੀਂ ਆ ਰਿਹਾ ਸੀ। ਆਂਟੀ ਨੇ ਫਿਰ ਤੋਂ ਬੋਲਣਾ ਸ਼ੁਰੂ ਕੀਤਾ, ਕੋਮਲ, ਮੈਂ ਆਪਣੇ ਪਿਤਾ ਦੀ ਬੇਹੱਦ ਲਾਡਲੀ ਧੀ ਸੀ। ਜਿਸ ਸਮੇਂ ਲੋਕ ਆਪਣੀਆਂ ਧੀਆਂ ਨੂੰ ਸਕੂਲ ਵਿੱਚ ਨਹੀਂ ਭੇਜਦੇ ਸੀ, ਉਸ ਸਮੇਂ ਮੇਰੇ ਪਾਪਾ ਨੇ ਮੈਨੂੰ ਹੋਸਟਲ ਵਿੱਚ ਰੱਖ ਕੇ ਪੜ੍ਹਾਇਆ ਸੀ। ਘੋੜਸਵਾਰੀ ਤੇ ਨਿਸ਼ਾਨੇਬਾਜ਼ੀ ਸਿਖਾਈ ਸੀ। ਮੈਂ ਫਰਾਟੇਦਾਰ ਅੰਗਰੇਜ਼ੀ ਵੀ ਬੋਲਦੀ ਸੀ। ਮੈਨੂੰ ਸਭ ਸਿਖਾਇਆ ਗਿਆ ਸੀ। ਬਸ ਵਿਆਹ ਦੇ ਬਾਅਦ ਪਤੀ ਦੇ ਘਰ ਵਿੱਚ ਕਿਵੇਂ ਰਹਿਣਾ ਹੈ, ਇਹ ਨਹੀਂ ਸਿਖਾਇਆ ਗਿਆ ਸੀ। ਮੈਂ ਜਿੱਦੀ ਤੇ ਘਮੰਡੀ ਹੋ ਗਈ ਸੀ। ਮੇਰੇ ਪਿਤਾ ਨੇ ਮੇਰੇ ਵਿਆਹ ਵਿੱਚ ਦਿਲ ਖੋਲ੍ਹ ਕੇ ਦਾਜ ਦਿੱਤਾ ਸੀ। ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਦਿੱਤੀਆਂ, ਬਸ ਮੈਨੂੰ ਸੰਸਕਾਰ ਦੇਣੇ ਭੁੱਲ ਗਏ।
ਇੱਕ ਦਿਨ ਮੇਰੇ ਸਹੁਰੇ ਨੇ ਮੇਰੇ ਦਾਜ ਦੇ ਟੀਵੀ ਨੂੰ, ਜੋ ਮੇਰੇ ਮੰਮੀ ਪਾਪਾ ਨੇ ਵਲੈਤ ਤੋਂ ਮੰਗਵਾ ਕੇ ਦਿੱਤਾ ਸੀ, ਚੱਕ ਕੇ ਬੈਠਕ ਵਿੱਚ ਲਗਵਾ ਲਿਆ। ਬਸ ਫੇਰ ਕੀ ਸੀ, ਮੈਂ ਆਸਾ-ਪਾਸਾ ਨਹੀਂ ਦੇਖਿਆ ਤੇ ਇਹ ਵੀ ਨਹੀਂ ਸੋਚਿਆ ਕਿ ਉਸ ਸਮੇਂ ਉੱਥੇ ਕਿੰਨੇ ਲੋਕ ਮੌਜੂਦ ਨੇ। ਬਾਹਰ ਜਾ ਕੇ ਟੀਵੀ ਬੰਦ ਕਰ ਦਿੱਤਾ ਤੇ ਉਹਨਾਂ ਨੂੰ ਸਭ ਦੇ ਸਾਹਮਣੇ ਭਿਖਾਰੀ ਕਿਹਾ ਕਿ ਤੁਹਾਡੀ ਭਿਖਾਰੀਆਂ ਦੀ ਐਨੀ ਹਿੰਮਤ, ਮੇਰੇ ਪਾਪਾ ਦੇ ਟੀਵੀ ਨੂੰ ਹੱਥ ਵੀ ਨਾ ਲਾਇਓ। ਮੇਰੇ ਪਤੀ ਨੇ ਉਹਨਾਂ ਤੋਂ ਮਾਫ਼ੀ ਮੰਗਣ ਨੂੰ ਕਿਹਾ, ਪਰ ਮੈਂ ਆਪਣੇ ਹੰਕਾਰ ਵਿੱਚ ਚੂਰ ਸੀ, ਬਹੁਤ ਘਮੰਡ ਸੀ। ਆਪਣੇ ਪਿਤਾ ਦੀ ਦੌਲਤ ਤੇ ਝੁਕਣ ਤੋਂ ਚੰਗਾ ਉਸ ਘਰ ਨੂੰ ਛੱਡਣਾ ਜ਼ਿਆਦਾ ਸਹੀ ਲੱਗਿਆ ਅਤੇ ਫਿਰ ਮੈਂ ਇੱਥੇ ਚਲੀ ਆਈ, ਹਮੇਸ਼ਾ ਦੇ ਲਈ। ਪਹਿਲਾਂ ਤਾਂ ਇੱਕ ਦੋ ਵਾਰ ਉਹਨਾਂ ਨੇ ਸੰਦੇਸ਼ ਵੀ ਭੇਜੇ, ਫਿਰ ਬਾਅਦ ਵਿੱਚ ਉਹ ਵੀ ਆਉਣਾ ਬੰਦ ਹੋ ਗਏ। ਮੇਰੇ ਪਤੀ ਨੇ ਦੂਜਾ ਵਿਆਹ ਕਰਵਾ ਲਿਆ। ਅੱਜ ਆਪਣੇ ਘਰ ਵਿੱਚ ਹੁੰਦੀ ਤਾਂ ਦੋਹਤੇ ਪੋਤਿਆਂ ਵਾਲੀ ਹੁੰਦੀ, ਮੇਰੀ ਵੀ ਇੱਜ਼ਤ ਹੁੰਦੀ। ਜਦੋਂ ਤੱਕ ਮੇਰੇ ਪਿਤਾ ਤੇ ਭਰਾਵਾਂ ਦਾ ਵੱਸ ਚੱਲਿਆ, ਮੇਰੀ ਵੀ ਇਸ ਕੋਠੀ ਤੇ ਹਕੂਮਤ ਚੱਲੀ, ਪਰ ਹੁਣ ਭਤੀਜਿਆਂ ਦਾ ਰਾਜ ਹੈ। ਅੱਜ ਕੱਲ੍ਹ ਤਾਂ ਕੋਈ ਆਪਣੇ ਮਾਂ-ਪਿਓ ਨੂੰ ਵੀ ਨਾ ਪੁੱਛੇ, ਮੈਂ ਤਾਂ ਚੀਜ਼ ਕੀ ਹਾਂ। ਜਦੋਂ ਤੋਂ ਬਿਮਾਰ ਹੋਈ ਹਾਂ, ਕਚਰਾ ਸਮਝ ਕੇ ਇੱਥੇ ਸੁੱਟ ਦਿੱਤਾ। ਕਹਿੰਦੇ ਹਨ ਕਿ ਸਾਰੇ ਪਰਿਵਾਰ ਵਿੱਚ ਬਿਮਾਰੀ ਫੈਲੂਗੀ। ਆਂਟੀ ਜੀ ਫਿਰ ਤੋਂ ਖੰਘਣ ਲੱਗੀ। ਕੋਮਲ ਸੁੰਨ ਹੋ ਗਈ। ਉਹ ਕੀ ਬੋਲਦੀ ਘਰੇ ਵਾਪਸ ਆ ਗਈ। ਸ਼ਾਮ ਨੂੰ ਬਿਨਾਂ ਮਨ ਤੋਂ ਹੀ ਵਿਆਹ ਵਿੱਚ ਸ਼ਾਮਲ ਹੋਏ, ਪਰ ਹੁਣ ਮਨ ਕਿਤੇ ਹੋਰ ਸੀ। ਰਾਤ ਨੂੰ ਕਦੋਂ ਸੁੱਤੀ ਪਤਾ ਹੀ ਨਹੀਂ ਲੱਗਿਆ। ਉਹ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੈ। ਇੱਕਦਮ ਤੋਂ ਬੁੱਢੀ ਹੋ ਚੁੱਕੀ ਹੈ। ਚਿੱਟੇ ਵਾਲ, ਝੁਕੀ ਹੋਈ ਕਮਰ। ਇਹ ਜਗ੍ਹਾ ਕਿਹੜੀ ਹੈ? ਸਟੋਰ ਰੂਮ। ਇੱਥੇ ਤਾਂ ਕਬਾੜ ਰੱਖਦੇ ਨੇ। ਉਹ ਇੱਥੇ ਕਿਉਂ ਹੈ? ਤੇਜ਼ ਖੰਘ ਆ ਰਹੀ ਹੈ। ਪਾਣੀ, ਪਾਣੀ। ਪਸੀਨੇ ਵਿੱਚ ਲੱਥਪੱਥ ਉਸਦੀ ਨੀਂਦ ਖੁੱਲ੍ਹ ਜਾਂਦੀ ਹੈ। ਕੀ ਹੋਇਆ ਕੋਮਲ, ਕੋਈ ਬੁਰਾ ਸੁਪਨਾ ਦੇਖ ਲਿਆ? ਮਾਂ ਉਸ ਨੂੰ ਪਾਣੀ ਦੇ ਕੇ ਪੁੱਛਦੀ ਹੈ। ਹਾਂ, ਨਹੀਂ। ਉਹ ਅਜੇ ਵੀ ਪਸੀਨਾ ਪੂੰਝ ਰਹੀ ਸੀ। ਅੱਛਾ, ਹੁਣ ਤੂੰ ਜਲਦੀ ਫਰੈਸ਼ ਹੋ ਜਾ, ਫਿਰ ਆਪਣਾ ਸਮਾਨ ਸਟੋਰ ਵਾਲੇ ਕਮਰੇ ਵਿੱਚ ਲਗਾ ਲੈ। ਉਹ ਕੀ ਹੈ ਨਾ, ਹੁਣ ਤੈਨੂੰ ਇੱਥੇ ਰਹਿਣਾ ਹੈ ਤਾਂ ਅਲੱਗ ਕਮਰਾ ਤਾਂ ਚਾਹੀਦਾ ਹੈ ਨਾ, ਇਸ ਲਈ ਮੈਂ ਸਟੋਰ ਰੂਮ ਵਿੱਚ ਸਫਾਈ ਕਰਵਾ ਦਿੱਤੀ ਹੈ। ਅੱਜ ਤੋਂ ਤੂੰ ਉੱਥੇ ਰਹੇਂਗੀ। ਉਹ ਹੈਰਾਨ ਹੋ ਜਾਂਦੀ ਹੈ। ਕਿੱਥੇ ਪਰਮ ਤੇ ਉਸਦਾ ਏਸੀ ਬੈੱਡਰੂਮ ਤੇ ਕਿੱਥੇ ਉਹ ਕਬਾੜ ਵਾਲਾ ਕਮਰਾ। ਸੁਬਾਹ ਹੁੰਦੇ ਹੀ ਵੱਡੀ, ਵਿਚਕਾਰਲੀ ਤੇ ਛੋਟੀ ਤਿੰਨੇ ਭਾਬੀਆਂ ਆਪਸ ਵਿੱਚ ਫਿਰ ਤੋਂ ਸ਼ੁਰੂ ਹੋ ਗਈਆਂ। ਜਿਸ ਘਰ ਵਿੱਚ ਸੁਬਾਹ ਹਾਸੇ ਠੱਠੇ ਦੀਆਂ ਆਵਾਜ਼ਾਂ ਆਉਂਦੀਆਂ ਸੀ, ਉੱਥੇ ਹੁਣ ਹਰ ਸਮੇਂ ਮਹਾਭਾਰਤ ਚੱਲਦਾ ਸੀ। ਵੱਡੀ ਭਾਬੀ ਕਹਿੰਦੀ ਹੈ, ਕੱਲ੍ਹ ਮੈਂ ਖਾਣਾ ਦਿੱਤਾ ਸੀ। ਵਿਚਕਾਰਲੀ ਕਹਿੰਦੀ, ਅੱਜ ਤੂੰ ਮੰਮੀ ਜੀ ਨੂੰ ਤੇ ਪਾਪਾ ਜੀ ਨੂੰ ਤੇ ਕੋਮਲ ਨੂੰ ਖਾਣਾ ਬਣਾ ਦੇ। ਮੈਂ ਕੀ ਕੋਈ ਚੱਕੀ ਹਾਂ ਜੋ ਹਰ ਸਮੇਂ ਪਿਸਦੀ ਰਹਾਂ। ਵਿਚਕਾਰਲੀ ਭਾਬੀ ਕਹਿੰਦੀ ਹੈ ਕਿ ਭਾਬੀ, ਮੇਰੇ ਸਿਰ ਵਿੱਚ ਦਰਦ ਹੈ, ਮੈਂ ਬਿਮਾਰ ਹਾਂ, ਇਸ ਲਈ ਮੈਂ ਉਹਨਾਂ ਦੇ ਨਖਰੇ ਨਹੀਂ ਚੱਕ ਸਕਦੀ। ਛੋਟੀ ਨੂੰ ਕਹਿ ਦਿਓ। ਵੱਡੀ ਭਾਬੀ ਨੇ ਕਿਹਾ, ਘੁੰਮਣ ਦੇ ਸਮੇਂ ਤਾਂ ਤੇਰੀ ਸਿਹਤ ਠੀਕ ਰਹਿੰਦੀ ਹੈ, ਸੁਰਖੀ ਪਾਊਡਰ ਪੋਚ ਕੇ ਹਮੇਸ਼ਾ ਘੁੰਮਣ ਚਲੀ ਜਾਂਦੀ ਹੈ, ਖਾਣਾ ਦੇਣ ਦੇ ਨਾਮ ਤੇ ਬਿਮਾਰੀ ਦਾ ਬਹਾਨਾ ਲੱਭ ਲੈਂਦੀ ਹੈ।
ਸ਼ੋਰ ਸੁਣ ਕੇ ਵਿਚਕਾਰਲੇ ਭਰਾ ਨੇ ਬਾਹਰ ਆ ਕੇ ਕਿਹਾ, ਕੀ ਹੋਇਆ ਭਾਬੀ, ਵਿਚਾਰੀ ਸਹੀ ਕਹਿ ਰਹੀ ਹੈ। ਪੂਰਾ ਘਰ ਉਸ ਦੇ ਪਿੱਛੇ ਕਿਉਂ ਪੈ ਜਾਂਦਾ ਹੈ? ਛੋਟੇ ਭਰਾ ਦੀ ਘਰਵਾਲੀ ਖਾਣਾ ਦੇ ਸਕਦੀ ਹੈ। ਦਿਓਰ ਜੀ, ਥੋੜ੍ਹੀ ਜਿਹੀ ਗੱਲ ਤੇ ਉਸ ਤੁਸੀਂ ਆਪਸ ਵਿੱਚ ਲੜਨ ਕਿਉਂ ਲੱਗ ਜਾਂਦੇ ਹੋ? ਮੇਰੀ ਘਰਵਾਲੀ ਨੂੰ ਕਹੇਂਗੀ ਤਾਂ ਮੈਂ ਤਾਂ ਨਹੀਂ ਸੁਣ ਸਕਦਾ, ਉਹ ਖਾਣਾ ਨਹੀਂ ਦੇਵੇਗੀ ਮੰਮੀ ਪਾਪਾ ਤੇ ਕੋਮਲ ਨੂੰ। ਕੋਮਲ ਇਹ ਸਭ ਦੇਖ ਰਹੀ ਸੀ। ਉਸ ਤੋਂ ਰਿਹਾ ਨਹੀਂ ਗਿਆ ਤੇ ਉਹ ਤੁਰੰਤ ਪੌੜੀਆਂ ਤੋਂ ਥੱਲੇ ਉਤਰ ਕੇ ਆਈ ਤੇ ਕਹਿਣ ਲੱਗੀ, ਵੀਰੇ ਤੁਸੀਂ ਕੀ ਕਹਿ ਰਹੇ ਹੋ? ਪਾਪਾ ਦੀ ਸਿਹਤ ਠੀਕ ਨਹੀਂ ਹੈ ਤੇ ਵਿਚਕਾਰਲੀ ਭਾਬੀ ਖਾਣਾ ਦੇਣ ਤੋਂ ਮਨ੍ਹਾ ਕਰ ਰਹੀ ਹੈ। ਪਾਪਾ ਦੇ ਬਾਰੇ ਵਿੱਚ ਤਾਂ ਸੋਚੋ। ਵੀਰੇ, ਮੈਂ ਤਾਂ ਕਹਿੰਦੀ ਹਾਂ ਜੋ ਨੂੰਹ ਪਾਪਾ ਦੇ ਬਾਰੇ ਵਿੱਚ ਅਜਿਹਾ ਅਨਾਬ-ਸ਼ਨਾਬ ਕਹੇ, ਉਸ ਨੂੰ ਤਾਂ ਛੱਡ ਦੇਣਾ ਚਾਹੀਦਾ ਹੈ, ਤਲਾਕ ਦੇ ਦੇਣਾ ਚਾਹੀਦਾ ਹੈ। ਵਾਹ, ਸੁਣੀ ਤੁਸੀਂ ਆਪਣੀ ਭੈਣ ਦੀ ਗੱਲ? ਤਲਾਕ ਕਰਵਾਉਣਾ ਚਾਹੁੰਦੀ ਹੈ ਸਾਡਾ। ਖੁਦ ਆਪਣੇ ਘਰ ਵਿੱਚ ਅੱਗ ਲਗਾ ਕੇ ਇੱਥੇ ਬੈਠੀ ਹੈ ਤੇ ਹੁਣ ਸਾਡੇ ਘਰ ਦੀ ਗ੍ਰਹਿਸਤੀ ਵਿੱਚ ਅੱਗ ਲਗਾਉਣ ਚਲੀ ਆਈ ਹੈ। ਭਾਬੀ, ਮੇਰਾ ਇਹ ਮਤਲਬ ਨਹੀਂ ਸੀ। ਤਾਂ ਕੀ ਮਤਲਬ ਸੀ ਤੇਰਾ? ਕੋਮਲ, ਤੂੰ ਤਾਂ ਚੁੱਪ ਹੀ ਰਹਿ। ਆਪਣੇ ਘਰ ਦਾ ਕੀ ਹਾਲ ਬਣਾ ਰੱਖਿਆ ਹੈ ਇਹ ਸਾਡੇ ਤੋਂ ਛੁਪਿਆ ਨਹੀਂ ਹੈ। ਅਸੀਂ ਸਭ ਜਾਣਦੇ ਹਾਂ ਕਿ ਤੂੰ ਆਪਣੇ ਸਹੁਰੇ ਦੀ ਕਿੰਨੀ ਕੁ ਇੱਜ਼ਤ ਕਰਦੀ ਹੈ। ਜਾ ਉਸ ਸਟੋਰ ਰੂਮ ਵਿੱਚ ਚੁੱਪਚਾਪ ਰਹਿ, ਸਾਡੇ ਮਸਲੇ ਵਿੱਚ ਨਾ ਪਵੇ ਤਾਂ ਚੰਗਾ ਹੈ। ਵੱਡੀ ਭਾਬੀ ਨੇ ਕਿਹਾ, ਛੋਟੀ ਦਰਾਣੀ ਪ੍ਰੈਗਨੈਂਟ ਹੈ ਵਿਚਕਾਰਲੇ ਦਿਓਰ ਜੀ ਨੂੰ। ਉਸ ਨੂੰ ਡਾਕਟਰ ਨੇ ਬੈੱਡ ਰੈਸਟ ਕਰਨ ਨੂੰ ਕਿਹਾ ਹੈ, ਇਸ ਲਈ ਉਹ ਜ਼ਿਆਦਾ ਕੰਮ ਨਹੀਂ ਕਰ ਸਕਦੀ। ਤਾਂ ਕੀ ਅਸੀਂ ਪੂਰੇ ਘਰ ਦਾ ਕੰਮ ਕਰਨ ਦਾ ਠੇਕਾ ਲੈ ਰੱਖਿਆ ਹੈ? ਜਦੋਂ ਸਭ ਨੂੰਹਾਂ ਨੇ ਆਪਸ ਵਿੱਚ ਡਿਸਾਈਡ ਕੀਤਾ ਹੈ ਕਿ ਖਾਣਾ ਇੱਕ-ਇੱਕ ਦਿਨ ਸਭ ਦੇਣਗੇ, ਤਾਂ ਅੱਜ ਉਸ ਦੀ ਡਿਊਟੀ ਹੈ। ਛੋਟਾ ਭਰਾ ਵੀ ਕਮਰੇ ਤੋਂ ਬਾਹਰ ਆ ਕੇ ਮਾਰਨ ਕੁੱਟਣ ਤੇ ਉਤਾਰੂ ਹੋ ਗਿਆ। ਇਹ ਸਭ ਦੇਖ ਕੇ ਕੋਮਲ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਜੋ ਭਰਾ ਕਦੇ ਉਸ ਨੂੰ ਅੱਖਾਂ ਤੇ ਬਿਠਾ ਕੇ ਰੱਖਦੇ ਸੀ, ਅੱਜ ਉਸ ਦੀ ਘਰ ਵਿੱਚ ਕੀ ਹੈਸੀਅਤ ਹੈ ਉਸ ਨੂੰ ਪਤਾ ਚੱਲ ਗਿਆ ਸੀ। ਉਹ ਉਲਟੇ ਪੈਰ ਸਟੋਰ ਰੂਮ ਵਿੱਚ ਵਾਪਸ ਚਲੀ ਗਈ। ਉਸ ਦੇ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਉਸ ਨੇ ਆਪਣਾ ਸੁਪਨਾ ਸੱਚ ਹੁੰਦਾ ਹੋਇਆ ਦਿਖਾਈ ਦੇ ਰਿਹਾ ਸੀ। ਉਹ ਫਿਰ ਤੋਂ ਪਸੀਨੇ ਨਾਲ ਭਿੱਜ ਗਈ। ਭਰਾ ਭਰਜਾਈਆਂ ਤੋਂ ਇਹ ਬਿਲਕੁਲ ਵੀ ਉਮੀਦ ਨਹੀਂ ਸੀ। ਉਸ ਨੂੰ ਰੋਣਾ ਆ ਜਾਂਦਾ ਹੈ। ਹੁਣ ਉਸ ਨੂੰ ਆਪਣੀਆਂ ਸਾਰੀਆਂ ਗਲਤੀਆਂ ਯਾਦ ਆਉਣ ਲੱਗਦੀਆਂ ਹਨ। ਉਸ ਦਿਨ ਵੀ ਤਾਂ ਪਾਪਾ ਜੀ ਉਸ ਦੇ ਤੇ ਪਰਮ ਦੇ ਵਿੱਚ ਬਚਾਅ ਹੀ ਕਰ ਰਹੇ ਸੀ, ਜਦੋਂ ਉਹ ਉਹਨਾਂ ਨੂੰ ਮਾਰਨ ਆਈ ਸੀ। ਜੇ ਪਰਮ ਵਿਚਕਾਰ ਨਾ ਆਉਂਦਾ ਤਾਂ ਉਸ ਦਾ ਹੱਥ ਉੱਠ ਚੁੱਕਿਆ ਹੁੰਦਾ। ਇਸੇ ਕਾਰਨ ਪਰਮ ਮਜਬੂਰ ਹੋ ਗਿਆ ਉਸ ਤੇ ਹੱਥ ਚੁੱਕਣ ਨੂੰ। ਕੋਈ ਵੀ ਔਲਾਦ ਆਪਣੇ ਪਿਤਾ ਦੀ ਬੇਇੱਜ਼ਤੀ ਕਿਵੇਂ ਦੇਖ ਲੈਂਦੀ, ਪਰ ਉਹ ਇਹ ਲੁਕੋ ਗਈ ਸੀ। ਕੋਮਲ ਦੇ ਹੌਂਕੇ ਵੱਧ ਗਏ। ਬਹੁਤ ਦੇਰ ਤੱਕ ਉਹ ਰੋਂਦੀ ਰਹੀ। ਫਿਰ ਉਸਨੇ ਫੈਸਲਾ ਲੈ ਲਿਆ ਕਿ ਉਹ ਕੋਠੀ ਵਾਲੀ ਆਂਟੀ ਨਹੀਂ ਬਣੂਗੀ ਅਤੇ ਪੇਕਿਆਂ ਤੋਂ ਵਾਪਸ ਚਲੀ ਜਾਵੇਗੀ ਆਪਣੇ ਸਹੁਰੇ, ਕਿਉਂਕਿ ਪੇਕਿਆਂ ਵਿੱਚ ਰਹਿ ਕੇ ਦੇਸੀ ਘਿਓ ਦੀਆਂ ਰੋਟੀਆਂ ਖਾਣ ਤੋਂ ਚੰਗਾ ਹੈ ਕਿ ਸਹੁਰਿਆਂ ਦੀਆਂ ਦੋ ਸੁੱਕੀਆਂ ਰੋਟੀਆਂ ਖਾ ਲਵੋ। ਮਾਂ, ਮੈਂ ਆਪਣੇ ਘਰ ਵਾਪਸ ਜਾ ਰਹੀ ਹਾਂ। ਤੁਸੀਂ ਸਟੋਰ ਵਿੱਚ ਸਮਾਨ ਰੱਖ ਲਓ। ਉਸ ਦੀ ਗੱਲ ਸੁਣ ਕੇ ਮਾਂ ਬੋਲੀ, ਤੂੰ ਵਾਪਸ ਨਹੀਂ ਆਵੇਂਗੀ, ਕਦੇ ਨਹੀਂ। ਸੋਚ ਲੈ, ਫਿਰ ਇਹ ਨਾ ਕਹੀਂ। ਉਹਨਾਂ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਸੀ, ਜੋ ਕੋਮਲ ਨਹੀਂ ਦੇਖ ਸਕੀ।
ਨਹੀਂ ਮਾਂ, ਮੈਂ ਜਾ ਰਹੀ ਹਾਂ ਆਪਣੇ ਘਰ, ਉਹ ਮੇਰਾ ਘਰ ਹੈ ਤੇ ਹੁਣ ਕਦੇ ਕੁਝ ਨਹੀਂ ਕਹੂੰਗੀ। ਉਹ ਮੁਸਕਰਾਉਂਦੇ ਹੋਏ ਨਹਾਉਣ ਚਲੀ ਗਈ। ਕਰੀਬ ਦੋ ਘੰਟੇ ਬਾਅਦ ਉਸ ਨੂੰ ਸਟੇਸ਼ਨ ਦੇ ਲਈ ਕੈਬ ਬੁਲਾਈ। ਮਾਂ ਨੇ ਢੇਰ ਸਾਰੀਆਂ ਚੀਜ਼ਾਂ ਬੰਨ੍ਹੀਆਂ, ਉਹ ਸਭ ਨੂੰ ਮਿਲ ਕੇ ਚਲੀ ਗਈ। ਪੰਜ ਮਿੰਟ ਬਾਅਦ ਉਸ ਨੂੰ ਪਤਾ ਲੱਗਿਆ ਕਿ ਸ਼ਾਇਦ ਉਸ ਦਾ ਮੋਬਾਈਲ ਘਰ ਵਿੱਚ ਹੀ ਛੁੱਟ ਗਿਆ ਹੈ। ਉਹ ਵਾਪਸ ਘਰ ਦੇ ਵੱਲ ਵਧੀ ਤਾਂ ਅੰਦਰੋਂ ਆਉਂਦੀਆਂ ਆਵਾਜ਼ਾਂ ਨੇ ਉਸ ਦੇ ਕਦਮ ਰੋਕ ਦਿੱਤੇ। ਉਹ ਸਭ ਸੁਣ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਾਂ ਤੇ ਤਿੰਨੇ ਭਾਬੀਆਂ ਵਿਹੜੇ ਵਿੱਚ ਬੈਠੀਆਂ ਹੱਸ ਰਹੀਆਂ ਸੀ। ਛੋਟੀ ਭਾਬੀ ਬੋਲੀ, ਮੰਨ ਗਏ ਤੁਹਾਨੂੰ ਮਾਂ, ਕੀ ਸਬਕ ਸਿਖਾਇਆ ਹੈ ਤੁਸੀਂ ਕੋਮਲ ਦੀਦੀ ਨੂੰ, ਤੇ ਸਭ ਤੋਂ ਔਖਾ ਰੋਲ ਤਾਂ ਪਾਪਾ ਜੀ ਦਾ ਸੀ, ਵਿਚਾਰੇ ਦੋ ਦਿਨ ਬਿਸਤਰੇ ਤੇ ਪਏ ਰਹੇ, ਬਿਮਾਰੀ ਦਾ ਨਾਟਕ ਕਰਕੇ, ਬੇਟੀ ਦਾ ਹਾਲ-ਚਾਲ ਵੀ ਨਹੀਂ ਪੁੱਛਿਆ। ਕੀ ਕਰਦੀ ਮੈਂ, ਜੇ ਉਹਨਾਂ ਦਾ ਵੱਸ ਚੱਲਦਾ ਤਾਂ ਆਪਣੀ ਲਾਡਲੀ ਨੂੰ ਪਹਿਲੇ ਦਿਨ ਹੀ ਸਭ ਕੁਝ ਦੱਸ ਦਿੰਦੇ ਤੇ ਉਹ ਕਦੇ ਵਾਪਸ ਨਹੀਂ ਜਾਂਦੀ, ਇਸ ਲਈ ਉਹਨਾਂ ਤੋਂ ਦੂਰ ਰੱਖਣਾ ਹੀ ਠੀਕ ਸੀ। ਮੈਂ ਕੋਮਲ ਨੂੰ ਜਾਣਦੀ ਹਾਂ, ਉਹ ਜਿੱਦੀ ਹੈ, ਜਦੋਂ ਤੱਕ ਉਸ ਨੂੰ ਸਾਹਮਣਿਓਂ ਕੋਈ ਚੀਜ਼ ਨਾ ਦਿਸੇ ਸਮਝਦੀ ਨਹੀਂ ਹੈ, ਇਸ ਲਈ ਪੇਕਿਆਂ ਦਾ ਇਹ ਰੂਪ ਵੀ ਦਿਖਾਉਣਾ ਜ਼ਰੂਰੀ ਸੀ। ਇੱਕ ਹੀ ਦਿਨ ਵਿੱਚ ਦੋ ਰਸੋਈਆਂ ਬਣਾਉਣਾ ਤੇ ਤੁਹਾਡਾ ਸਭ ਦਾ ਇਸ ਤਰ੍ਹਾਂ ਇੱਕ ਦੂਜੇ ਨਾਲ ਲੜਨਾ ਵੀ ਤਾਂ ਸਾਡੀ ਯੋਜਨਾ ਦਾ ਹੀ ਹਿੱਸਾ ਸੀ। ਪਰ ਵਿਚਾਰੀ ਕੋਮਲ ਦੀਦੀ, ਆਪਾਂ ਸਭ ਨੇ ਉਸ ਦੇ ਨਾਲ ਸਹੀ ਨਹੀਂ ਕੀਤਾ। ਵੱਡੀ ਭਾਬੀ ਬੋਲੀ, ਬੱਚੇ ਜਦੋਂ ਛੋਟੇ ਹੁੰਦੇ ਨੇ ਤਾਂ ਕੌੜੀ ਦਵਾਈ ਦੇਣ ਦੇ ਲਈ ਕਦੇ-ਕਦੇ ਮਾਂ ਨੂੰ ਉਹਨਾਂ ਦੀ ਨੱਕ ਵੀ ਕੁੱਟਣੀ ਪੈਂਦੀ ਹੈ, ਪਰ ਉਹ ਉਸ ਦੇ ਫਾਇਦੇ ਦੇ ਲਈ ਹੀ ਹੁੰਦਾ ਹੈ। ਆਪਾਂ ਕੋਮਲ ਨੂੰ ਰੱਖੜੀ ਤੇ ਬੁਲਾ ਲਵਾਂਗੇ। ਹੁਣ ਉਸ ਦੀ ਅਕਲ ਟਿਕਾਣੇ ਆ ਚੁੱਕੀ ਹੈ, ਉਹ ਠੀਕ ਤਰ੍ਹਾਂ ਸਹੁਰਿਆਂ ਵਿੱਚ ਰਹੂਗੀ। ਆਪਣੇ ਪਿਤਾ ਦਾ ਅਪਮਾਨ ਦੇਖ ਕੇ ਉਸ ਨੂੰ ਅਕਲ ਆ ਗਈ ਹੈ ਕਿ ਆਪਣੇ ਸਹੁਰੇ ਦਾ ਸਨਮਾਨ ਵੀ ਕਰਨਾ ਚਾਹੀਦਾ ਹੈ। ਜੇ ਉਸ ਨੂੰ ਪਹਿਲਾਂ ਸਮਝਾਉਂਦੇ ਤਾਂ ਉਹ ਮੈਨੂੰ ਹੀ ਦੁਸ਼ਮਣ ਸਮਝਦੀ, ਪਰ ਹੁਣ ਸਭ ਠੀਕ ਹੈ। ਕੋਮਲ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਪਹਿਲਾਂ ਹੀ ਹੋ ਚੁੱਕਿਆ ਸੀ, ਪਰ ਉਸ ਦੇ ਪੇਕਿਆਂ ਵਿੱਚ ਸਭ ਠੀਕ ਹੈ, ਇਸ ਗੱਲ ਤੋਂ ਉਸ ਨੂੰ ਬਹੁਤ ਰਾਹਤ ਮਿਲੀ। ਤਾਂ ਉਸ ਦੇ ਪਰਸ ਦੇ ਅੰਦਰੋਂ ਮੋਬਾਈਲ ਵੱਜ ਰਿਹਾ ਸੀ। ਯਾਰ ਕੋਮਲ, ਕਿੰਨੇ ਵਜੇ ਦੀ ਟ੍ਰੇਨ ਹੈ ਦੱਸ ਦੇ ਨਾ, ਮੈਂ ਤੈਨੂੰ ਲੈਣ ਆ ਜਾਊਂਗਾ। ਪਰਮ ਹੁਣੇ ਦੱਸਦੀ ਹਾਂ, ਕਹਿ ਕੇ ਉਹ ਉੱਥੋਂ ਵਾਪਸ ਕੈਬ ਦੇ ਵੱਲ ਆਪਣੇ ਸਹੁਰਿਆਂ ਦੇ ਲਈ ਚੱਲ ਪਈ ਤੇ ਇਸ ਵਾਰ ਰਿਸ਼ਤਿਆਂ ਨੂੰ ਬੜੇ ਪਿਆਰ ਤੇ ਖੁਸ਼ੀ ਨਾਲ ਨਿਭਾਉਣ ਪਹੁੰਚੀ। ਸਹੁਰੇ ਪਹੁੰਚ ਕੇ ਸਭ ਤੋਂ ਪਹਿਲਾਂ ਉਸਨੇ ਪਿਤਾ ਸਮਾਨ ਸਹੁਰੇ ਤੋਂ ਮਾਫੀ ਮੰਗੀ ਕਿ ਅੱਗੇ ਤੋਂ ਉਹ ਅਜਿਹੀ ਗਲਤੀ ਨਹੀਂ ਕਰੂਗੀ ਅਤੇ ਆਪਣੇ ਸੱਸ ਸਹੁਰੇ ਨੂੰ ਵਚਨ ਦਿੱਤਾ। ਦੋਸਤੋ, ਧੀ ਮਾਂ ਦੀ ਪਰਛਾਈ ਹੁੰਦੀ ਹੈ ਤੇ ਇੱਕ ਮਾਂ ਆਪਣੇ ਬੱਚਿਆਂ ਦੀ ਰਗ-ਰਗ ਤੋਂ ਵਾਕਿਫ ਹੁੰਦੀ ਹੈ। ਇਸ ਲਈ ਜੇ ਮਾਂ ਚਾਹੇ ਤਾਂ ਧੀ ਨੂੰ ਸਹੀ ਸਮੇਂ ਤੇ ਉਸ ਦੀ ਗਲਤੀ ਕਰਨ ਤੋਂ ਬਚਾ ਸਕਦੀ ਹੈ, ਉਸ ਦੇ ਘਰ ਗ੍ਰਹਿਸਤੀ ਨੂੰ ਟੁੱਟਣ ਤੋਂ ਬਚਾ ਸਕਦੀ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਬਲਵਿੰਦਰ ਕੌਰ ਜੀ ਨੇ ਆਪਣੀ ਧੀ ਨੂੰ ਸਹੀ ਰਸਤੇ ਤੇ ਲਿਆਉਣ ਲਈ ਜੋ ਯੋਜਨਾ ਬਣਾਈ, ਉਹ ਸਹੀ ਹੈ ਜਾਂ ਗਲਤ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਅਤੇ ਦੋਸਤੋ, ਹੋਰ ਵੀ ਵਧੀਆ ਵਧੀਆ ਪਰਿਵਾਰਕ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।